ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨ ਅਤੇ ਰਾਜ ਸਭਾ ਮੈਂਬਰ ਸੁਖਦੇਵ ਸਿੰਘ ਢੀਂਡਸਾ ਦੇ ਰਾਜਨੀਤਿਕ ਸਲਾਹਕਾਰ ਅਤੇ All India Sikh Student Federation ਦੇ ਨੇਤਾ ਦਵਿੰਦਰ ਸਿੰਘ ਸੋਢੀ ਦੇ ਪਿਤਾ ਜਥੇਦਾਰ ਸਰੂਪ ਸਿੰਘ ਦੇ ਦੇਹਾਂਤ ਅਤੇ ਪੰਥਕ ਸ਼ਖਸੀਅਤਾਂ ਅਤੇ ਰਾਜਨੀਤਿਕ ਨੇਤਾਵਾਂ ਵੱਲੋਂ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਹੈ।
ਸਰੂਪ ਸਿੰਘ ਸੋਢੀ ਦੀ ਅੰਤਮ ਅਰਦਾਸ ਤੇ ਅਸੀਂ ਇਕੱਠੇ ਹੋਏ ਹਾਂ। ਭਾਈ ਦਵਿੰਦਰ ਸਿੰਘ ਸੋਢੀ, ਸੁਰਿੰਦਰ ਸਿੰਘ, ਜਿਨ੍ਹਾਂ ਦੇ ਛੇ ਪੁੱਤ ਸੀ, ਇੱਕ ਪੁੱਤ ਚੜ੍ਹਾਈ ਕਰ ਗਿਆ ਤੇ ਇੱਕ ਭੈਣ ਹੈ। ਇਹ ਕੌਮੀ ਪਰਿਵਾਰ ਹੈ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਸੋਚ ਦਾ। ਤੇ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਹਾਜ਼ਰੀ ਲਾਉਣ ਆਇਆ ਸੀ। ਕੱਲ੍ਹ ਜਿਹੜਾ ਬਰਗਾੜੀ ਵਿਖੇ ਪਸ਼ਚਾਤਾਪ ਦਿਵਸ ਹਰ ਸਾਲ ਦੀ ਤਰ੍ਹਾਂ ਹੋਇਆ, ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਬੁਰਜ ਜਵਾਹਰ ਸਿੰਘ ਵਾਲੇ ਤੋਂ ਗੁਰੂ ਗ੍ਰੰਥ ਸਾਹਿਬ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਚੋਰੀ ਕਰ ਲਏ ਗਏ। ਅਸੀਂ ਧਰਨੇ ਵੀ ਲਾਏ, ਮੁਜ਼ਾਹਰੇ ਵੀ ਕੀਤੇ, ਇਨਸਾਫ ਨਹੀਂ ਮਿਲਿਆ। ਸਗੋਂ ਅੰਗਾਂ ਨੂੰ ਪਾੜ ਕੇ ਬਰਗਾੜੀ ਦੀ ਗਲੀਆਂ 'ਚ ਖਲੋਰਤਾ। ਉਸ ਤੋਂ ਬਾਅਦ ਗਲੀਆਂ ਤੋਂ ਖਿਲਾਰਨ ਤੋਂ ਬਾਅਦ ਕੀ ਹੋਇਆ? ਗਲੀਆਂ ਤੋਂ ਖਿਲਾਰਨ ਤੋਂ ਬਾਅਦ ਪੰਜਾਬ ਬੰਦ ਹੋ ਗਿਆ। ਸਰਸੇ ਵਾਲੇ ਸਾਧ ਨੂੰ ਮਾਫੀ ਦੇਤੀ, ਦੋ ਸਿੰਘ ਸ਼ਹੀਦ ਕਰ ਦਿੱਤੇ ਗਏ ਤੇ ਫਿਰ ਸੀਬੀਆਈ ਲਈ ਜਸਟਿਸ ਜੋਰਾ ਸਿੰਘ ਆਇਆ, ਕੋਈ ਕਮਿਸ਼ਨ ਨੇ ਇਨਸਾਫ ਨਹੀਂ ਦਿੱਤਾ। ਕੈਪਟਨ ਅਮਰਿੰਦਰ ਸਿੰਘ ਕਹਿੰਦਾ ਕਿ ਆ ਗੁਟਕਾ ਸਾਹਿਬ ਦੀ ਸਹੁੰ ਚੱਕ ਕੇ ਕਿ ਮੈਨੂੰ ਤੁਸੀਂ ਸਰਕਾਰ ਦਿਓ ਤੇ ਮੈਂ ਇੱਕ ਮਹੀਨੇ 'ਚ ਤੁਹਾਡੇ ਦੋਸ਼ੀ ਫੜੂੰਗਾ, ਤੇ ਪੈੜਾਂ ਪ੍ਰਕਾਸ਼ ਸਿੰਘ ਬਾਦਲ ਦੇ ਘਰ ਵੱਜ ਜਾਂਦੀਆਂ। ਇਹ ਪੈੜਾਂ ਫਿਰ ਪ੍ਰਕਾਸ਼ ਸਿੰਘ ਬਾਦਲ ਦੇ ਘਰ ਨੂੰ ਦਸ ਕਹਿ ਤਾਂ ਦਿੱਤੀਆਂ, ਗੁਟਕਾ ਸਾਹਿਬ ਦੀ ਸਰਕਾਰ ਤਾਂ ਲੈ ਲਈ, ਗਈਆਂ ਨਹੀਂ। ਫਿਰ ਸਰਕਾਰ ਦੋ ਹਜ਼ਾਰ ਮਾਰਚ ਸਤਾਰਾਂ 'ਚ ਬਣੀ ਤੇ ਮਾਰਚ ਤੋਂ ਵੀ ਭੁੱਲ ਗਏ, ਅਪ੍ਰੈਲ ਵੀ ਭੁੱਲ ਗਏ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਦਸੰਬਰ ਭੁੱਲ ਗਏ, ਸਾਰਾ ਸਤਾਰਾਂ ਦਾ ਵੀ ਭੁੱਲ ਗਏ। ਫਿਰ ਅਠਾਰਾਂ ਦਾ ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਫਿਰ ਭੁੱਲ ਗਏ, ਮਈ ਵੀ ਭੁੱਲ ਗਏ। ਫਿਰ ਧਰਨਾ ਮੁਜ਼ਾਹਰਾ ਲਾ ਕੇ ਮੋਰਚਾ ਕਰਕੇ ਜਿਹੜੀਆਂ ਪੈੜਾਂ ਉਹ ਪ੍ਰਕਾਸ਼ ਸਿੰਘ ਬਾਦਲ ਤੇ ਸਰਸੇ ਵਾਲੇ ਸਾਧ ਦੇ ਕੀਤੇ। ਅਸੀਂ ਕਿ ਸਰਸੇ ਵਾਲੇ ਸਾਧ ਨੂੰ ਫੜ ਲਿਆ, ਪ੍ਰਕਾਸ਼ ਸਿੰਘ ਬਾਦਲ ਨੇ, ਬੀਜੇਪੀ ਆਰਐਸਐਸ ਨੇ ਫੜ ਲਿਆ ਸੀ। ਉਦੋਂ ਕਿਹਾ ਸੀ ਇਹਦੇ 'ਚ ਆਰਐਸਐਸ ਦਾ ਹੱਥ ਹੈ। ਹੁਣ ਜਿਹੜੀ ਬਠਿੰਡੇ ਦੇ ਵਿੱਚ ਅਰਦਾਸ ਹੋਈ ਹੈ, ਉਹਦੇ ਵਿੱਚ ਬੀਜੇਪੀ ਆਰਐਸਐਸ ਸੁਖਪਾਲ ਸਰਾਂ ਦਾ ਜਿਹੜਾ ਉਹਦਾ ਹੱਥ ਨਹੀਂ। ਇਸ ਕਰਕੇ ਇਹ ਸਾਰੀ ਸਾਜ਼ਿਸ਼ ਜਿਹੜੀ ਸਾਰਿਆਂ ਦੇ ਸਾਹਮਣੇ ਆ ਗਈ।
ਦੇਖੋ, ਸਾਡਾ ਕੰਮ ਸੀ, ਅਸੀਂ ਤਾਂ ਜਦੋਂ ਸਾਰੀਆਂ ਹਰ ਪਾਸਿਓਂ ਮੁੱਕ ਜਾਏ, ਭਾਵੇਂ ਸਰਕਾਰਾਂ ਬਣੀਆਂ ਉਹਨਾਂ ਨੇ ਕੁਛ ਨਹੀਂ ਕੀਤਾ, ਭਾਵੇਂ ਅਦਾਲਤਾਂ 'ਚ ਗਏ ਉਹਨਾਂ ਨੇ ਕੁਛ ਨਹੀਂ ਕੀਤਾ, ਤੇ ਜਦੋਂ ਸਾਰੇ ਪਾਸੇ ਉਹ ਗੱਲ ਖਤਮ ਹੋ ਜਾਏ ਤੇ ਫਿਰ ਇੱਕੋ ਹੀ ਚੀਜ਼ ਹੈ, ਉਹ ਗੁਰੂ ਤੇ ਭਰੋਸਾ ਰੱਖਣਾ ਪੈਂਦਾ। ਉਹ ਅਰਦਾਸ ਕੀਤੀ ਹੈ ਕੱਲ੍ਹ ਅਸੀਂ ਸਿਰਫ ਕਿ ਗੁਰੂ ਮਹਾਰਾਜ ਹੁਣ ਤੁਹਾਡੇ ਹੱਥ ਹੈ, ਸਜ਼ਾ ਤੁਸੀਂ ਦੇਣੀ ਹੈ। ਔਰ ਫਿਰ ਉਹ ਬਾਂਹ ਫੜਦੇ ਆ।
ਇਸ ਕਰਕੇ ਕੱਲ੍ਹ ਅਸੀਂ ਆਪਣੀ ਪਾਰਟੀ ਵੱਲੋਂ ਗੁਰੂ ਮਹਾਰਾਜ ਅੱਗੇ ਉਸ ਜਗ੍ਹਾ ਤੇ ਜਿੱਥੇ ਗੁਰੂ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਹੋਇਆ ਸੀ, ਜਿੱਥੇ ਔਰ ਜਿੱਥੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਥੋਂ ਚੋਰੀ ਕਰਕੇ ਗਏ ਸੀ, ਉਸ ਗੁਰੂ ਘਰ ਦੇ ਅੰਦਰ ਜਾ ਕੇ ਅਰਦਾਸ ਕੀਤੀ ਹੈ ਸੰਗਤੀ ਰੂਪ ਵਿੱਚ, ਔਰ ਹੋਰ ਅਸੀਂ ਕੁਛ ਨਹੀਂ ਕਿਹਾ। ਕੱਲ੍ਹ ਸਿਰਫ ਤੇ ਸਿਰਫ ਅਰਦਾਸ ਕਰਦੀ। ਕੋਈ ਦੇਖੋ, ਅਸੀਂ ਤਾਂ ਇਨਸਾਫ ਮੁੱਕ ਗਿਆ, ਨਾ ਪਹਿਲੀ ਸਰਕਾਰ ਨੇ ਕੀਤਾ, ਨਾ ਇਹਨੇ ਕੀਤਾ, ਨਾ ਅਦਾਲਤਾਂ ਨੇ ਕੀਤਾ, ਤੇ ਤਾਂ ਹੀ ਫਿਰ ਅਰਦਾਸ ਕਰੇ ਗੁਰੂ ਦੇ ਕੋਲੇ ਗਏ ਨਾ।
ਸਿੱਟਾ ਮੁਲਾਜ਼ਮ
ਇਸ ਕਰਕੇ ਗੁਰੂ ਅਰਦਾਸ ਸੁਣਨਗੇ, ਹਮੇਸ਼ਾ ਸੁਣਦੇ ਆਏ ਨੇ, ਉਹ ਵਾਹਿਗੁਰੂ ਕਰਨਗੇ, ਉਹੀ ਕਰਨਗੇ ਜੀ।
ਸੁਖਬੀਰ ਬਾਦਲ ਦਾ ਕਹਿਣਾ ਹੈ ਕਿ ਲੋਕਾਂ ਨੇ ਤੁਹਾਨੂੰ ਨਕਾਰ ਦਿੱਤਾ ਹੈ, ਵੀ ਪਹਿਲਾਂ ਤੁਸੀਂ ਉਹਨਾਂ ਦੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਸੀ, ਪਹਿਲਾਂ ਕਿਉਂ ਨਹੀਂ ਬੋਲੇ ਇਸ ਮਸਲੇ ਤੇ?
ਅਸੀਂ ਬੋਲੇ, ਉਹਨੂੰ ਪੁੱਛੋ, ਮੇਰੇ ਨਾਲ ਆ ਕੇ ਗੁਰਦੁਆਰੇ ਬੈਠੇ ਕਰੇ ਕਿ ਕਿੰਨੀ ਵਾਰੀ ਅਸੀਂ ਪੁੱਛਦੇ ਰਹੇ, ਉਹਨੂੰ ਪੁੱਛਦੇ ਰਹੇ, ਬਾਦਲ ਸਾਹਿਬ ਨੂੰ ਪੁੱਛਦੇ ਰਹੇ ਕਿ ਕੀ ਹੋਇਆ ਦੱਸੋ, ਕਹਿੰਦੇ ਐਸ I T ਬਣੀ ਹੋਈ ਹੈ। ਇਹੀ ਕੈਪਟਨ ਕਹਿੰਦਾ ਵੀ ਐਸ I T ਬਣੀ ਹੋਈ ਹੈ। ਇਸ ਤੋਂ ਇਲਾਵਾ ਮੇਰੇ ਸਾਹਮਣੇ ਬੈਠ ਜਾਣ ਕੋਰ ਕਮੇਟੀ 'ਚ, ਉਹ ਸਾਨੂੰ ਮੈਨੂੰ ਹੁਣ ਪਤਾ ਲੱਗਿਆ, ਮੈਨੂੰ ਕੋਰ ਉਹਨਾਂ ਦਾ ਇੱਕ ਚੇਲਾ ਚਾਟਕਾ ਹੈ ਬੈਂਸ, ਉਹਨੇ ਕਿਹਾ ਕਿ ਢੀਂਡਸਾ ਸਾਹਿਬ ਨੇ ਉਹ ਉੱਦਣ ਉਹਦੇ ਮੋਢੇ 'ਤੇ ਹੱਥ ਰੱਖਿਆ ਸੀ। ਅਗਰ ਮੈਨੂੰ ਕੋਈ ਸਾਬਤ ਕਰ ਦੇ ਕਿ ਮੈਂ ਮੈਂ ਤੇ ਔਰ ਬ੍ਰਹਮਪੁਰਾ ਜੀ ਨੇ ਅਸੀਂ ਗੱਲ ਕਹੀ ਸੀ ਕਿ ਰਿਜ਼ਾਈਨ ਕਰਨਾ ਚਾਹੀਦਾ, ਔਰ ਅੱਜ ਵੀ ਉਸੇ ਤੇ ਵੀ ਉਸ ਤੋਂ ਬਾਅਦ ਉਹਨੇ ਸੁਖਬੀਰ ਦਾ ਜਿੱਦਣ ਦਾ ਆਇਆ, ਉਹਨੇ ਬਿਲਕੁਲ ਮਲੀਆ ਮੇਟ ਕਰਤਾ ਸਰਕਾਰ ਦਾ ਵੀ ਔਰ ਪਾਰਟੀ ਦਾ ਵੀ, ਔਰ ਬਾਕੀ ਧਰਮ ਦਾ ਤਾਂ ਉਹਨੂੰ ਪਤਾ ਵੀ ਨਹੀਂ ਹੈ।
ਸ਼੍ਰੀ ਮੁਕਤਸਰ ਸਾਹਿਬ ਤੋਂ ਅਨਮੋਲ ਸਿੰਘ ਦੀ ਰਿਪੋਰਟ, S M Z news.